ਚਲੋ ਕੋਈ ਨਹੀਂ, ਕੋਈ ਨੀ, ਲੈ ਰਹਿਣ ਦੋ ਯਾਰ। ਆ ਜਾਓ ਖਾਲਸਾ ਜੀ, ਮਾੜਾ ਇੱਧਰ ਸਾਈਡ ਤੇ ਪਲੀਜ਼।
ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਬਸੰਤ ਸਿੰਘ ਖਾਲਸਾ।
ਬੋਲੇ ਸੋ ਨਿਹਾਲ।
ਭਾਈ ਥੋੜਾ, ਭਾਈ, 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 ਥੋੜਾ ਜਿਹਾ।
ਬਾਈ ਜੀ, ਮਦਰ ਦਾ ਭੋਗ ਆ, ਦਾ ਧਿਆਨ ਰੱਖੋ ਥੋੜਾ ਜਿਹਾ।
ਪਿੱਛੇ ਨੂੰ ਹਟ ਜਾਓ, ਪਿੱਛੇ।
ਪੋਲੀਟੀਕਲੀ ਕੰਮ ਕਰਾਂਗੇ। ਬਿਲਕੁਲ, ਬਿਲਕੁਲ।
3-4 ਵਜੇ ਦਾ
Thank you, thank you.
Waheguru ji Ki Fateh.
Ram ਭਗਤ ਹੀਰਿਆ, ਛਾਡ ਦੇ ਤੇ ਮਨ ਖੋਆ, ਨਾਨਕ ਜਨ ਇਹ ਜਗ ਮੈਂ ਰਾਮ ਭਗਤ ਹੀਰਿਆ, ਛਾਡ ਦੇ ਮਨ ਖੋਆ, ਨਾਨਕ ਜਨ ਇਹ ਬਖਾਨ।
ਜਾਈ ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ।
ਚਾਹੂੰਗੀ ਕਿ ਜਿਹੜੇ ਬੇਅੰਤ ਸਿੰਘ ਵੀਰਾ ਸੀਗਾ ਤੇ ਬਾਕੀ ਬੰਦੀ ਸਿੰਘ ਸੀ, ਇਹਨਾਂ ਦਾ ਕੋਈ ਐਡਾ ਵੱਡਾ ਜ਼ੁਲਮ ਨਹੀਂ ਸੀ ਜਿਹੜਾ ਕਿ NSA ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਇਹ ਸਿਰਫ ਇੱਕ ਨਸ਼ਾ ਛਡਾ ਰਹੇ ਸੀ ਪੰਜਾਬ ਦੇ ਵਿੱਚ ਤੇ ਸੰਥਿਆ ਗੁਰੂ ਮਹਾਰਾਜ ਦੇ ਲੜ ਨਾਲ ਜੋੜ ਰਹੇ ਸੀ। ਸੋ ਇਹ ਸਰਕਾਰ ਦੀਆਂ ਕਹਿ ਲਓ ਗੰਦੀਆਂ ਰਣਨੀਤੀਆਂ ਨੇ ਜੋ ਕਿ ਇਹਨਾਂ ਨੂੰ ਬੰਦੀ ਸਿੰਘਾਂ ਨੂੰ ਇੰਨੀ ਦੂਰ ਘਰ ਤੋਂ ਪਰੇ ਭੇਜਿਆ ਹੋਇਆ। ਤੇ ਮਾਵਾਂ ਵੀ ਜਿਵੇਂ ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਨਾ ਹੀ ਮਾਂ ਮਿਲੀ, ਸਾਰੀ ਉਮਰ ਲਈ ਵੀਰੇ ਨੂੰ ਵੀ ਇਹ ਰਹੂਗਾ ਕਿ ਮੈਨੂੰ ਮਾਂ ਕਦੇ ਵੀ ਨਹੀਂ ਮਿਲੀ, ਮਾਂ ਵੀ ਇਸੇ ਗਮ ਦੇ ਵਿੱਚ ਗਈ ਆ। ਅਸੀਂ ਸੈਸ਼ਨ ਦੇ ਵਿੱਚ ਇਹਨਾਂ ਲਈ ਆਵਾਜ਼ ਚੱਕਾਂਗੇ ਤੇ ਕਿਸਾਨੀ ਮੁੱਦਿਆਂ ਦੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿ ਡੱਲਾ ਸਾਹਿਬ ਵੀ ਉੱਥੇ ਬੈਠੇ ਨੇ, ਮੋਰਚੇ ਦੇ ਵਿੱਚ ਬੈਠੇ ਨੇ ਤੇ ਅੱਜ ਉਹ ਉੱਥੇ ਮੀਟਿੰਗ ਕਰਨ ਗਏ ਸੀ ਤੇ ਸੈਸ਼ਨ ਵੀ ਉਹਨਾਂ ਦਾ ਚੱਲ ਰਿਹਾ। ਤੇ ਹੁਣ ਜਿੱਦਾਂ ਹੀ ਉੱਥੇ ਸੈਸ਼ਨ ਦੇ ਵਿੱਚ ਬੋਲਣ ਦਾ ਸਮਾਂ ਦਿੱਤਾ ਜਾਊਗਾ ਤੇ ਜ਼ਰੂਰ ਬੰਦੀ ਸਿੰਘਾਂ ਤੇ ਕਿਸਾਨਾਂ ਲਈ ਜ਼ਰੂਰ ਆਵਾਜ਼ ਬੁਲੰਦ, ਕਿਉਂਕਿ ਜਦੋਂ ਵੀ ਉਹ ਪਰਚੀ ਭੇਜਦੇ ਨੇ ਜਾਂ ਬੋਲਣ ਨੂੰ ਕਹਿੰਦੇ ਨੇ ਤਾਂ ਉਹ ਕਹਿੰਦੇ ਨੇ ਸੈਂਸਿਟਿਵ ਮੁੱਦਾ ਹੈ ਤੇ ਉਹ ਕੱਲਿਆਂ ਕਰਕੇ ਕੋਈ ਜਿਵੇਂ ਕਹਿ ਲਓ ਕਿ ਬਾਕੀ ਤਾਂ ਕੋਈ ਸਾਥ ਨਹੀਂ ਦੇ ਰਿਹਾ ਤੇ ਕੱਲਿਆਂ ਕਰਕੇ ਉਹ ਸੈਂਸਿਟਿਵ ਮੁੱਦਾ ਕਹਿ ਕੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਕਿ ਜਦੋਂ ਡਿਬੇਟ ਹੋਊਗੀ ਉਸ 'ਤੇ ਉਦੋਂ ਹੀ ਬੋਲ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਫਾਨੀ ਸੰਸਾਰ ਹੈ ਤੋਂ ਹਰੇਕ ਨੇ ਜਾਣਾ ਹੀ ਆ ਇਹ, ਕਿਉਂਕਿ ਗੁਰੂ ਮਹਾਰਾਜ ਦਾ ਜੋ ਆਇਆ ਸੋ ਚਲਸੀ, ਸਭ ਕੋਈ ਇਹੀ ਵਾਰੀ ਦੇ ਅਨੁਸਾਰ ਉਹਨਾਂ ਦੀ ਜੋ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਆ। ਤੇ ਉਹਨਾਂ ਦੇ ਜਿਹੜੀ ਅੱਜ ਅੰਤਮ ਸੰਸਕਾਰ ਸੀਗਾ, ਉਹਨਾਂ ਦੀ ਮ੍ਰਿਤੂ ਹੋਈ ਨੂੰ 3-4 ਦਿਨ ਹੋ ਗਏ ਸੀ ਤੇ ਉਹ ਬਸੰਤ ਸਿੰਘ ਦੀ ਉਡੀਕ 'ਚ ਹੀ ਉਹਨਾਂ ਨੂੰ ਇੰਨੇ ਦਿਨ ਰੱਖਿਆ ਗਿਆ। ਤਾਂ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਅਸੀਂ ਮਾਤਾ ਜੀ ਨੂੰ ਵੀ ਉਹ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ ਤੇ ਇਹੀ ਸਾਡੀ ਅਰਦਾਸ ਬੇਨਤੀ ਹੈ। ਅੰਮ੍ਰਿਤਸਰ ਇੱਥੇ ਮੌਕਾ ਨਹੀਂ, ਮੈਂ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਥੋੜ੍ਹੇ ਦਿਨ ਉੱਦਣ ਜਿੱਦਣ ਉਹਨਾਂ ਦੀ ਮਾਤਾ ਗੁਜ਼ਰੀ, ਉਹ ਮੈਂ ਉੱਥੇ ਸੀਗਾ ਜੇਲ੍ਹ 'ਚ ਹੀ, ਉੱਥੇ ਮਿਲੇ ਸੀਗੇ ਤੇ ਠੀਕ ਠਾਕ ਹੈ, ਸਾਰੇ ਸਿੰਘ ਚੜ੍ਹਦੀ ਕਲਾ 'ਚ ਸੀ ਤੇ ਉੱਦਣ ਬਸੰਤ ਸਿੰਘ ਹੀ ਮਿਲੇ, ਵਧੀਆ ਠੀਕ ਸਭ।